ਪੰਜਾਬ ਦੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਅੱਜ ਆਰਟੀਓ ਦਫ਼ਤਰ Mohali ਅਤੇ ਸੈਕਟਰ ਬਿਆਸੀ ਸਥਿਤ Driving Test Track ਦਾ ਅਚਨਚੇਤ ਦੌਰਾ ਕੀਤਾ ਗਿਆ ਅਤੇ ਦਫ਼ਤਰ ਵਿੱਚ ਹੋ ਰਹੇ ਕੰਮਾਂ ਦਾ ਜਾਇਜ਼ਾ ਲਿਆ ਗਿਆ। ਉਹਨਾਂ ਇਸ ਮੌਕੇ ਕਿਹਾ ਕਿ ਛੇਤੀ ਹੀ ਆਰਟੀਓ ਦਫ਼ਤਰਾਂ ਦੇ ਸਮੁੱਚੀਆਂ ਸੇਵਾਵਾਂ ਆਨਲਾਈਨ ਕਰ ਦਿੱਤੀਆਂ ਜਾਣਗੀਆਂ ਅਤੇ ਲੋਕਾਂ ਨੂੰ ਦਫ਼ਤਰ ਦੇ ਚੱਕਰ ਲਾਉਣ ਬਜਾਏ ਘਰ ਬੈਠੇ ਹੀ ਆਨਲਾਈਨ ਸੇਵਾਵਾਂ ਦੀ ਸੁਵਿਧਾ ਮਿਲੇਗੀ।
ਟੈਸਟ ਟਰੈਕ ਹੈ Mohali ਦਾ, ਹੈਮਜ਼ ਟੈਕਨੋਲੋਜੀ ਦਾ ਇਹ ਨਵਾਂ ਸਾਡਾ ਟਰੈਕ ਬਣਿਆ ਤੇ ਆਉਣ ਵਾਲੇ ਦਿਨਾਂ 'ਚ ਸਾਡੀ ਕੋਸ਼ਿਸ਼ ਇਹੋ ਆ ਵੀ ਇਹ ਟੈਕਨੋਲੋਜੀ ਅਸੀਂ ਪੰਜਾਬ ਦੇ ਸਾਰੇ ਟਰੈਕਾਂ ਤੇ ਅਪਣਾਈਏ। ਇਹਦਾ ਇਹ ਫਾਇਦਾ ਆ, ਕੋਈ ਦੂਜਾ ਬੰਦਾ ਬਹਿ ਕੇ ਦੂਜੇ ਬੰਦੇ ਦੀ ਥਾਂ ਤੇ ਟੈਸਟ ਨਹੀਂ ਦੇ ਸਕਦਾ। ਜਿਹੜੇ ਵਿਦਿਆਰਥੀ ਦਾ ਟੈਸਟ ਆ, ਉਹੋ ਹੀ ਆਪਦਾ ਟੈਸਟ ਦਊਗਾ, ਕਿਉਂਕਿ ਹੈਮਜ਼ ਟੈਕਨੋਲੋਜੀ ਦੇ ਵਿੱਚ ਜਿਵੇਂ ਆਪਾਂ ਪਾਸਪੋਰਟ ਬਣਨਾ ਦਿੰਦੇ ਹਾਂ ਆਪਣਾ, ਤੇ ਆਪਣੀਆਂ ਅੱਖਾਂ ਦੇ ਪ੍ਰਿੰਟ ਲਏ ਜਾਂਦੇ ਆ, ਇਹ ਪੂਰੇ ਚਿਹਰੇ ਦੇ ਪ੍ਰਿੰਟ ਲਏ ਜਾਣੇ ਆ। ਤੇ ਇਹ ਨਹੀਂ ਵੀ ਇੱਕ ਜਗ੍ਹਾ ਤੋਂ ਇੱਕ ਬੱਚਾ ਬਹਿ ਕੇ ਤੇ ਗਾਂਹ ਕੋਈ ਚੇਂਜ ਕਰ ਦੂ, ਫੇਰ ਵੀ ਚੇਂਜ ਹੋ ਜੂਗਾ। ਦਸ ਕੈਮਰੇ ਲੱਗੇ ਆ ਸਾਰੇ ਟਰੈਕ ਦੇ ਉੱਤੇ, ਸਾਰਾ ਟਰੈਕ ਕਵਰ ਆ। ਉਹ ਜਦੋਂ ਜਿਹੜੇ ਵੀ ਟਰੈਕ ਤੇ ਜਿਹੜੀ ਵੀ ਲਾਈਨ ਦੇ ਵਿੱਚ, ਭਾਵੇਂ ਏਟ ਦੇ ਵਿੱਚ ਜਾਵੇ, ਭਾਵੇਂ ਸਿੱਧੀ ਰੋਅ ਦੇ ਵਿੱਚ, ਭਾਵੇਂ ਬੈਕ ਗੱਡੀ ਲਾਉਣੀ ਆ, ਹਰ ਜਗ੍ਹਾ ਤੇ ਉਹ ਟੈਕਨੋਲੋਜੀ ਕੰਮ ਕਰਦੀ ਆ। ਜੇ ਕੋਈ ਦੂਜਾ ਵਿਦਿਆਰਥੀ ਬਹੂਗਾ ਤੇ ਉਸੇ ਵੇਲੇ ਉਹ ਬੱਚਾ ਫੇਲ ਹੋ ਜਾਊਗਾ। ਤੇ ਇਹ ਟੈਕਨੋਲੋਜੀ ਨਾਲ ਜਿਹੜੀ ਆ ਪਾਸ ਹੋਣ ਦੀ ਦਰ ਉਹ ਉਨਤਾਲੀ ਚਾਲੀ ਪਰਸੈਂਟ ਜਿਹੜੀ ਰਹਿ ਗਈ ਆ, ਕਿਉਂਕਿ ਐ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਟੈਸਟ ਹੁੰਦਾ। ਇੱਦਾਂ ਡਰਾਈਵਰੀ ਲਾਇਸੈਂਸ ਭਾਵੇਂ ਟੂ ਵੀਲਰ ਦੇ ਭਾਵੇਂ ਫੋਰ ਵੀਲਰ ਦੇ ਇੱਦਾਂ ਬਣਨਗੇ ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਸੜਕੀ ਦੁਰਘਟਨਾਵਾਂ ਆ, ਮੈਨੂੰ ਉਮੀਦ ਆ ਵੀ ਉਹ ਨੜਿਨਵੇਂ ਪਰਸੈਂਟ ਖਤਮ ਹੋ ਜਾਣਗੀਆਂ, ਕਿਉਂਕਿ ਜਦੋਂ ਇਹ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਟੈਸਟ ਹੋਊਗਾ, ਉਹ ਬੱਚਾ ਹੀ ਟੈਸਟ ਦਊਗਾ ਜਿਹਦਾ ਡਰਾਈਵਰੀ ਲਾਇਸੈਂਸ ਬਣਨਾ, ਤੇ ਇਹਦੇ ਨਾਲ ਉਹ ਬੱਚਾ ਹੀ ਇੱਥੇ ਪਾਰਟੀਸਪੇਟ ਕਰ ਸਕਦਾ ਜਿਹਨੂੰ ਪੂਰੀ ਨੌਲੇਜ ਹੈ ਟੂ ਵੀਲਰ ਬਾਰੇ, ਫੋਰ ਵੀਲਰ ਬਾਰੇ। ਜਿਹੜੇ ਟੂ ਵੀਲਰ ਦੇ ਪਾਸ ਹੋਏ ਆ ਬੱਚੇ, ਉਹ ਲਗਭਗ ਇਸ ਮਹੀਨੇ ਦੀ ਬਿਆਸੀ ਪਰਸੈਂਟ ਆ ਟੂ ਵੀਲਰ ਦੀ, ਤੇ ਜਿਹੜੇ ਫੋਰ ਵੀਲਰ ਵਾਲੇ ਆ ਉਹ ਉਨਤਾਲੀ ਪਰਸੈਂਟ ਆ, ਕਿਉਂਕਿ ਫੋਰ ਵੀਲਰ ਤੇ ਉਹੋ ਹੀ ਬੱਚਾ ਪਾਸ ਹੋਊਗਾ ਜਿਹੜਾ ਬੜਾ ਇੰਟੈਲੀਜੈਂਟ ਹੈ। ਟੂ ਵੀਲਰ ਦਾ ਤੇ ਚਲੋ ਚੱਲ ਜਾਂਦਾ, ਕਿਉਂਕਿ ਰੋਡ ਥੋੜ੍ਹੀ ਖੁੱਲ੍ਹੀ ਹੁੰਦੀ ਆ ਤੇ ਉਹ ਸੈਂਸਰਾਂ ਤੋਂ ਮੋਟਰਸਾਈਕਲ ਬਚ ਕੇ ਚੱਲ ਜਾਂਦਾ, ਪਰ ਜਿਹੜੀ ਫੋਰ ਵੀਲਰ ਗੱਡੀ ਚਲਾਉਣੀ ਆ ਉਹ ਪੂਰੀ ਟੈਕਨੋਲੋਜੀ ਨਾਲ ਪੂਰੀ ਡਰਾਈਵਿੰਗ ਆਉਂਦੀ ਹੋਊਗੀ, ਉਹ ਬੱਚਾ ਹੀ ਕਲੀਅਰ ਕਰ ਸਕਦਾ। ਤੇ ਹੁਣ ਮੈਂ ਇੱਥੇ ਸਾਰੇ ਸਾਥੀਆਂ ਨੂੰ ਵੀ ਮਿਲਿਆ ਜਿਹੜੇ ਇੱਥੇ ਟੈਸਟ ਦੇਣ ਲਈ ਆਏ, ਜਿਨ੍ਹਾਂ ਕਿਸੇ ਨੇ ਲਰਨਿੰਗ ਲਾਇਸੈਂਸ ਅਪਲਾਈ ਕਰਨਾ ਸੀ ਜਾਂ ਕਿਸੇ ਨੇ ਡਰਾਈਵਰੀ ਲਾਇਸੈਂਸ ਦੂਜਾ ਵੱਡਾ ਬਣਾਉਣਾ ਸੀ, ਉਹ ਸਾਰਿਆਂ ਨੂੰ ਮਿਲੇ ਆ। ਕੋਈ ਪਰੇਸ਼ਾਨੀ ਨਹੀਂ ਕਿਸੇ ਕਿਸਮ ਦੀ। ਬਹਿਣ ਵਾਸਤੇ ਬੈਂਚ ਲੱਗੇ ਆ, ਪੱਖੇ ਲੱਗੇ ਆ। ਜਿਹੜਾ ਸਾਡਾ ਬਾਹਰ ਟਰੈਕ ਆ, ਟਰੈਕ 'ਤੇ ਵੀ ਬੜੀ ਵਧੀਆ ਸਾਡੀ ਸਕਰੀਨ ਲੱਗੀ ਆ, ਉੱਥੇ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਸਕਰੀਨ 'ਤੇ ਵੀ ਤੁਸੀਂ ਕਿਹੜੇ ਤਰੀਕੇ ਨਾਲ ਚਲਾਉਣਾ, ਜਿਹੜਾ ਕੋਈ ਫਾਉਲ ਨਾ ਹੋਵੇ, ਕਿੱਥੇ ਵੱਡੀ ਬੈਕ ਕਰਕੇ ਲਾਉਣੀ ਆ। ਤੇ ਜਦੋਂ ਵੇਖੋ ਦੋ ਟੱਚ ਜਿਹੜੇ ਆ ਲਾਈਨ ਨਾਲ ਸੈਂਸਰਾਂ ਨਾਲ ਉਹ ਮਾਫ ਆ, ਜੇ ਤੀਜਾ ਟੱਚ ਹੋ ਗਿਆ ਤੇ ਉਹ ਬੱਚਾ ਫੇਲ ਹੋ ਗਿਆ। ਤੇ ਕੋਸ਼ਿਸ਼ ਤੇ ਇਹੋ ਹੀ ਕਰਦੇ ਆ ਬੱਚੇ ਵੀ ਇੱਕ ਵੀ ਟੱਚ ਨਾ ਹੋਵੇ, ਕੋਈ ਵੀ ਫਾਉਲ ਨਾ ਹੋਵੇ, ਵੀ ਜਿਹਦੇ ਨਾਲ ਡਰਾਈਵਿੰਗ ਵਧੀਆ ਹੋਵੇ ਤੇ ਉਹਦਾ ਲਾਇਸੈਂਸ ਜਿਹੜਾ ਸੌਖਾ ਬਣ ਜੇ, ਉਹ ਬੱਚਾ ਪਾਸ ਹੋ ਜੇ।
ਸਰ, ਜਿਹੜੀ ਟੈਕਨੋਲੋਜੀ ਤੁਸੀਂ ਅੱਜ ਕਹਿ ਰਹੇ ਹੋ ਕਿ ਇੱਥੋਂ ਸ਼ੁਰੂਆਤ ਹੋਈ ਹੈ, ਪਹਿਲਾਂ ਇੱਥੇ ਕਿਤੇ ਚੱਲਦੀ ਸੀਗੀ ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਟੈਕਨੋਲੋਜੀ ਨੂੰ ਇਸਤੇਮਾਲ?
ਵੇਖੋ, ਪੰਜਾਬ 'ਚ ਤੇ ਅਜੇ ਆਪਾਂ Mohali 'ਚ ਇਹਦੀ ਸ਼ੁਰੂਆਤ ਕੀਤੀ ਆ। ਇਹ ਸਾਡਾ ਪ੍ਰੋਜੈਕਟ ਜਿਹੜਾ ਪਹਿਲਾ ਹੀ ਆ। ਹੁਣ ਪੂਰੇ ਪੰਜਾਬ 'ਚ ਸਾਡੇ ਜਿੰਨੇ ਬੱਤੀ ਤੇਤੀ ਟਰੈਕ ਆ, ਸਾਰੇ ਟਰੈਕਾਂ 'ਤੇ ਇਹੋ ਹੈਮਜ਼ ਟੈਕਨੋਲੋਜੀ ਅਸੀਂ ਜਲਦ ਲੈ ਕੇ ਆਵਾਂਗੇ, ਜਿਹਦੇ ਨਾਲ ਬਿਲਕੁਲ ਐਂ ਪਾਰਦਰਸ਼ੀ ਹੋ ਜਾਊਗਾ। ਅੱਗੇ ਮੈਂ ਆਰ ਟੀ ਏ ਦਫ਼ਤਰ 'ਚ ਵੀ ਪਹਿਲਾਂ ਚੈੱਕ ਕਰਕੇ ਆਇਆ, ਉੱਥੇ ਵੀ ਜਿਹੜੇ ਭੈਣ ਭਰਾ ਆਪਦੇ ਕੰਮਾਂ ਕਾਰਾਂ ਨੂੰ ਆਏ, ਕੋਈ ਟੈਕਸ ਜਮ੍ਹਾਂ ਕਰਾਉਣ ਆਇਆ, ਕੋਈ ਪੀ ਬੀ ਜ਼ੀਰੋ ਵਨ ਦਾ ਜਿਹੜਾ ਕਮਰਸ਼ੀਅਲ ਆ ਉਹ ਰੀਨਿਊ ਕਰਾਉਣ ਆਇਆ ਆਪਦਾ ਪਰਮਿਟ, ਕੋਈ ਆਪਦਾ ਚਲਾਨ ਹੋਏ ਆ ਜਿਹੜੇ ਉਹਨਾਂ ਦੀ ਜੁਰਮਾਨੇ ਭਰਨ ਆਇਆ। ਤੇ ਅੱਗੇ ਨਾਲੋਂ ਸੌ ਪਰਸੈਂਟ ਬਿਲਕੁਲ ਸਹੀ, ਪੁਰਾਣੀਆਂ ਸਰਕਾਰਾਂ ਨਾਲੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੰਮ ਸਹੀ ਚੱਲਦਾ ਪਿਆ। ਲੋਕ ਖੁਸ਼ ਨੇ, ਸੰਤੁਸ਼ਟ ਨੇ ਤੇ ਲੋਕਾਂ ਦੇ ਬਹਿਣ ਨੂੰ ਬੈਂਚ ਲਾਏ ਆ, ਲੋਕਾਂ ਦੇ ਭੈਣਾਂ ਭਰਾਵਾਂ ਦੇ ਬਹਿਣ ਨੂੰ ਛਾਂ ਦਾ ਇੰਤਜ਼ਾਮ ਕੀਤਾ ਆ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਸਰਕਾਰ ਦੇ ਵਿੱਚ ਇਹੋ ਹੀ ਸਾਡਾ ਮੇਨ ਏਜੰਡਾ ਕਿ ਲੋਕਾਂ ਦੀ ਸਰਕਾਰ ਹੈ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਪੁਲਿਸ ਸਾਹਿਬ, ਆਰਟੀਏ ਦਫ਼ਤਰ ਦੇ ਵਿੱਚ ਲਗਾਤਾਰ ਦੇਖਿਆ ਗਿਆ ਕਿ ਏਜੰਟ ਹਲੇ ਵੀ ਉੱਥੇ ਘੁੰਮਦੇ ਨਜ਼ਰ ਆਉਂਦੇ ਨੇ। ਹਲੇ ਵੀ ਜਿਹੜਾ ਲੋਕ ਹੈ ਉਹ ਸਿੱਧੇ ਜਾਣ ਦੀ ਬਜਾਏ ਤੇ ਏਜੰਟਾਂ ਕੋਲ ਕੰਮ ਕਰਾਉਂਦੇ ਆ ਤੇ ਏਜੰਟ ਹਲੇ ਵੀ ਮੂਹਰੇ ਦਿਖਦੇ ਨੇ, ਉਹਨਾਂ ਨੂੰ ਉਹ ਵੀ ਕਿਵੇਂ ਦੇਖਦੇ?
ਮੈਂ ਆਰਟੀਏ ਦਫ਼ਤਰ ਦੇ ਵਿੱਚੋਂ ਹੀ ਆਇਆ, ਲਗਭਗ ਘੰਟਾ ਲਾ ਕੇ ਆਇਆ। ਉੱਥੇ ਸਾਰੇ ਲੋਕਾਂ ਨੂੰ ਪੁੱਛਿਆ, ਲੋਕ ਸਿੱਧੇ ਕੰਮ ਕਰਾਉਣ ਆਏ ਆ, ਤੁਹਾਡੀ ਨਜ਼ਰ 'ਚ ਕੋਈ ਏਜੰਟ ਹੈਗਾ ਮੈਨੂੰ ਦਿਓ, ਉਸ ਵੇਲੇ ਪਰਚਾ ਦਰਜ ਕਰਾਵਾਂਗੇ ਜੇ ਕੋਈ ਏਜੰਟ ਆਉਂਦਾ। ਮੈਂ ਹੁਣ ਇੱਕ ਘੰਟਾ ਲਾ ਕੇ ਆਇਆ, ਕੋਈ ਇੱਕ ਏਜੰਟ ਨਹੀਂ ਦਿਸਿਆ। ਲੋਕ ਸਿੱਧੇ ਲਾਈਨਾਂ 'ਚ ਲਾ ਕੇ ਆਪਦੇ ਕੰਮ ਕਰਾਉਂਦੇ ਸੀ। ਕਿਸੇ ਨੂੰ ਦਸ ਮਿੰਟ ਲੱਗੇ, ਕਿਸੇ ਨੂੰ ਵੀਹ ਮਿੰਟ। ਤੁਸੀਂ ਉੱਥੇ ਕਵਰੇਜ ਕਰਕੇ ਆਓ, ਜੇ ਕੋਈ ਏਜੰਟ ਲੱਭੂਗਾ ਤੇ ਮੈਨੂੰ ਤੁਸੀਂ ਦੱਸੋ ਤੇ ਠੋਕ ਕੇ ਕਾਰਵਾਈ ਕਰਾਂਗੇ ਏਜੰਟ ਤੇ।
ਜਿਹੜੀਆਂ ਆਰਸੀ ਦੀ ਗੱਲ ਕਰੀਏ ਤਾਂ ਉਹਦਾ ਜਿਹੜਾ ਟਾਈਮ ਲਿਮਿਟ ਆ ਜਿਹੜੀ ਹੈਗੀ ਆ, ਢਾਈ ਢਾਈ ਮਹੀਨੇ ਹੋ ਗਏ, ਹਲੇ ਤੱਕ ਲੋਕਾਂ ਦੀ ਜਿਹੜੀਆਂ ਨਵੀਆਂ ਆਰਸੀਆਂ ਨੇ ਉਹ ਘਰਾਂ ਤੱਕ ਨਹੀਂ ਪਹੁੰਚ ਰਹੀਆਂ।
ਆਰਟੀਏ ਸਾਹਿਬ ਮੇਰੇ ਲਾਗੇ ਖਲੋਤੇ। ਆਰਟੀਏ ਸਾਹਿਬ, ਕਿੰਨੀ ਪੈਂਡੈਂਸੀ ਆ ਆਰਸੀਆਂ ਦੀ? ਆਜੋ ਲਾਗੇ ਲਾਗੇ ਆਜੋ।
ਉਹ ਇਹ ਇਹ ਪ੍ਰਿੰਟਿੰਗ ਦੀ ਗੱਲ ਕਰ ਰਹੇ ਹਾਂ ਸਰ, ਪ੍ਰਿੰਟਿੰਗ ਹੈੱਡ ਆਫਿਸ ਤੋਂ ਹੋ ਕੇ ਆਉਂਦੀ ਹੈ ਸਰ।
ਨਹੀਂ, ਪ੍ਰਿੰਟਿੰਗ ਤੇ ਹੈੱਡ ਹਾਊਸ ਤੇ ਤੁਹਾਡੇ ਕੋਲ ਕਿੰਨੀ ਪੈਂਡੈਂਸੀ ਹੈ? ਤੁਹਾਡੇ ਕੋਲ ਇਸ ਵੇਲੇ ਪੈਂਡੈਂਸੀ ਹੈਗੀ ਆਰਸੀ ਦੀ ਕੋਈ?
ਸਰ, ਸਾਡੇ ਕੋਲ ਨਹੀਂ, ਸਾਡੇ ਕੋਲ ਨਹੀਂ ਹੈ।
ਤੁਹਾਡੇ ਕੋਲ ਕੋਈ ਪੈਂਡੈਂਸੀ ਨਹੀਂ ਗੀ।
ਨਹੀਂ ਸਰ।
ਆਰਸੀਆਂ ਦੀ ਜਿਹੜੀ ਪੈਂਡੈਂਸੀ ਸੀ ਉਹ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਸਮਾਰਟ ਚਿਪ ਕੰਪਨੀ ਸੀ ਉਹਦੇ ਕੋਲ ਟੈਂਡਰ ਸੀ, ਉਹਨੇ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ ਕੰਮ ਛੱਡ ਕੇ ਵਿੱਚੇ ਭੱਜ ਗਿਆ। ਉਹਦੇ ਵਿੱਚ ਅਸੀਂ ਉਹਦੀ ਜਿਹੜੀ ਸਿਕਿਉਰਿਟੀ ਦੋ ਢਾਈ ਕਰੋੜ ਉਹ ਵੀ ਉਹਦੀ ਜ਼ਬਤ ਕੀਤੀ, ਨਾਲ ਉਹਨੂੰ ਬਲੈਕ ਲਿਸਟ ਕਰਤਾ ਵਾ ਬੰਦੇ ਨੂੰ। ਉਹ ਹੁਣ ਇੰਡੀਆ ਦੀ ਕਿਸੇ ਸਟੇਟ 'ਚ ਟੈਂਡਰ ਨਹੀਂ ਲੈ ਸਕਦਾ, ਕੋਈ ਕੰਮ ਨਹੀਂ ਕਰ ਸਕਦਾ। ਨਾਲ ਉਹਦੇ ਕੰਮ ਦਾ ਕੋਈ ਬਣਦਾ ਸੀ ਚਾਰ ਪੰਜ ਕਰੋੜ, ਉਹ ਵੀ ਅਸੀਂ ਜ਼ਬਤ ਕਰ ਲਿਆ ਵਾ। ਹੁਣ ਅਸੀਂ ਆਪਦੇ ਤੌਰ 'ਤੇ ਆਰਸੀਆਂ ਤਕਰੀਬਨ ਛਾਪਤੀਆਂ ਵਾ, ਪੈਂਡੈਂਸੀ ਜਿਹੜੀ ਆ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ, ਥੋੜ੍ਹੀ ਬਹੁਤੀ ਰਹਿ ਗਈ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਖਤਮ ਹੋ ਜਾਣੀ। ਟੈਂਡਰ ਜਿਹੜਾ ਉਹ ਲਾ ਕੇ ਬਿਲਕੁਲ ਤਿਆਰ ਆ। ਜਦੋਂ ਨਵੀਂ ਕੰਪਨੀ ਆ ਗਈ ਅਸੀਂ ਉਹ ਕੰਪਨੀ ਨੂੰ ਵੀ ਦੇ ਦੇਣਾ। ਕੁਝ ਅਸੀਂ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਹਰ ਟਰੈਕ ਦੇ ਉੱਤੇ ਡਰਾਈਵਰੀ ਲਾਇਸੈਂਸ ਬਣਨੇ ਸ਼ੁਰੂ ਹੋ ਜਾਣੇ ਆ, ਫਿਰ ਆਰਸੀਆਂ ਦਾ ਕੰਮ ਵੀ ਸੌਖਾ ਹੋ ਜਾਣਾ।
ਇਹ ਹੈ ਵੀ ਮੈਂ ਪਹਿਲੀ ਵਾਰ ਦੇਖਿਆ ਵੀ ਕੋਈ ਮੰਤਰੀ ਇੱਧਰ ਆਇਆ ਹੋਵੇ ਅਤੇ ਰੈਗੂਲੇਸ਼ਨ ਅਤੇ ਆਪਰੇਸ਼ਨ ਦੇਖ ਰਹੇ ਹੋ, ਸਾਰਾ ਕੁਛ ਰੈਗੂਲੇਟ ਕਰ ਰਹੇ ਹੋ ਵੀ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। ਪਹਿਲੀ ਵਾਰੀ ਦੇਖਿਆ ਮੈਂ ਇਹ ਗੱਲ ਅਤੇ ਬਹੁਤ ਚੰਗਾ ਲੱਗਿਆ ਜੀ ਤੁਸੀਂ ਇੱਦਾਂ ਕੀਤਾ। Thank you so much, keep it up. ਅਤੇ ਅਸੀਂ ਮੇਰਾ ਅੱਜ ਲਰਨਿੰਗ ਸੀਗਾ ਅਤੇ ਮੇਰਾ ਸਭ ਕੁਛ ਹੋ ਗਿਆ ਜੀ, ਟਾਈਮ ਨਹੀਂ ਟਾਈਮ ਨਾਲ ਹੋ ਗਿਆ। ਅਤੇ ਹੁਣ ਮੈਨੂੰ ਪੰਦਰਾਂ ਵੀਹ ਮਿੰਟ ਵੀ ਨਹੀਂ ਹੋਏ ਹੋਣੇ ਹਜੇ ਆਏ ਹੋਏ ਅਤੇ ਮੇਰਾ ਕੰਮ ਵੀ ਹੋ ਗਿਆ, ਫੋਟੋ ਵੀ ਹੋ ਗਈ, ਸਾਰਾ ਕੁਛ ਹੋ ਗਿਆ। ਬਹੁਤ ਵਧੀਆ ਲੱਗਿਆ ਜੀ, ਤੁਸੀਂ ਵੀ ਆਏ, ਆਪ ਵੀ ਆਏ, ਮੈਨੂੰ ਮਿਲਣ ਨੂੰ ਮੌਕਾ ਮਿਲਿਆ। Thank you so much sir.